ਉੱਚਾ ਕਰੀਂ ਤੂੰ ਫਰਾਰ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ। ਤੇਰਾ ਰੰਗ ਨੀ ਖਰੀਦਿਆ ਹਾਂ ਮੰਡੀਆਂ ਬਾਜ਼ਾਰਾਂ ਚੋਂ, ਤੇਰਾ ਰੰਗ ਨੀ ਖਰੀਦਿਆ ਹਾਏ ਮੰਡੀਆਂ ਬਾਜ਼ਾਰਾਂ ਚੋਂ। ਲਿਆ ਫਾਂਸੀ ਦੀਆਂ ਤਖਤੀਆਂ ਤੇ ਆਂਦੇ ਅਧਿਕਾਰਾਂ ਚੋਂ। ਤੂੰ ਵੀ ਦੱਸੀਂ ਲਹਿਰਾ ਕੇ, ਹਾਏ ਹਾਏ ਦੱਸੀਂ ਲਹਿਰਾ ਕੇ, ਤੂੰ ਵੀ ਦੱਸੀਂ ਲਹਿਰਾ ਕੇ, ਆ ਲੁੱਟੇ ਲੋਕਾਂ ਦੇ ਸ਼ਿੰਗਾਰ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ। ਆ ਬੁੱਢੇ ਬਾਪੂਆਂ ਤੋਂ ਪੁੱਛ ਜਿਹਦੀ ਖੋਹੀ ਤੂੰ ਡੰਗੋਰੀ, ਬੁੱਢੇ ਬਾਪੂਆਂ ਤੋਂ ਪੁੱਛ ਜਿਹਦੀ ਖੋਹੀ ਤੂੰ ਡੰਗੋਰੀ। ਆ ਮਾਵਾਂ ਰੋਂਦੀਆਂ ਨੂੰ ਪੁੱਛ ਜਿਹਦੇ ਪੁੱਤ ਹੋ ਗਏ ਚੋਰੀ, ਮਾਵਾਂ ਰੋਂਦੀਆਂ ਨੂੰ ਪੁੱਛ ਜਿਹਦੇ ਪੁੱਤ ਹੋ ਗਏ ਚੋਰੀ। ਕੀਤੀ ਹੱਕਾਂ ਦੀ ਸਿਪਾਹੀ, ਕੀਤੀ ਹੱਕਾਂ ਦੀ ਸਿਪਾਹੀ, ਕੀਤੀ ਹੱਕਾਂ ਦੀ ਸਿਪਾਹੀ, ਕਲਮ ਹੱਡੀਆਂ ਦੀ ਨਾਲ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ। ਹੈ ਤੈਨੂੰ ਚੁਣਿਆ ਲੋਕ ਨੇ ਏਕਤਾ ਦਾ ਚਿੰਨ੍ਹ, ਤੈਨੂੰ ਚੁਣਿਆ ਹੈ ਲੋਕ ਨੇ ਏਕਤਾ ਦਾ ਚਿੰਨ੍ਹ, ਜਿਹੜਾ ਆਵੇ ਤੇਰੇ ਮੂਹਰੇ ਦੇਵੇਂ ਰੂੰ ਵਾਂਗੂ ਪਿੰਨ।
ਜਿਹੜਾ ਆਵੇ
ਉਹ ਦਿਲ ਬੈਰੀ ਦਾ ਹਲਾ ਦੇ, ਦਿਲ ਬੈਰੀ ਦਾ ਹਲਾ ਦੇ, ਦਿਲ ਬੈਰੀ ਦਾ ਹਲਾ ਦੇ, ਦੇ ਕੇ ਲੋਕ ਲਲਕਾਰ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ, ਹਵਾ ਦੇਣਗੇ ਜੁਝਾਰੂ ਤੈਨੂੰ ਸਮੇਂ ਸਮੇਂ ਨਾਲ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਥੀ ਅਜਾਇਬ ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।